ਹਾਂਜੀ, ਹੈਲੋ ਦੋਸਤੋ, ਇੱਕ ਵਾਰ ਤੁਹਾਡਾ ਮੁੜ ਤੋਂ ਸਵਾਗਤ ਹੈ VARDHMAN CAREER PLACE ਦੇ ਆਨਲਾਈਨ ਪਲੇਟਫਾਰਮ ਦੇ ਉੱਪਰ। ਮੈਂ ਆਸ਼ੀਸ਼ ਵਰਮਾ ਅੱਜ ਤੁਹਾਡੇ ਨਾਲ ਲੈ ਕੇ ਆਇਆ ਜੀ ਫਿਰ ਇੱਕ ਸਿਲੈਕਟਡ ਸਟੂਡੈਂਟ ਨੂੰ, ਜਿਨ੍ਹਾਂ ਨੇ ਰੀਸੈਂਟਲੀ ਐਗਜ਼ਾਮ ਕਲੀਅਰ ਕੀਤਾ ਸੀਗਾ ਦੋ ਹਜ਼ਾਰ ਤੇਈ ਕਾਂਸਟੇਬਲ ਦਾ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੈ, ਜਿਹੜੀ ਸਫਲਤਾ ਹੈ ਉਹ ਸੰਘਰਸ਼ ਮੰਗਦੀ ਹੈ। ਤਾਂ ਦੋਸਤੋ ਜਾਣਦੇ ਹਾਂ ਅੱਜ ਆਪਣੇ ਸਟੂਡੈਂਟ ਦੇ ਨਾਲ ਕਿ ਇਹਨਾਂ ਨੇ ਇਸ ਸਫਲਤਾ ਨੂੰ ਪ੍ਰਾਪਤ ਕਰਨ ਦੇ ਲਈ ਕਿੱਦਾਂ ਦਾ ਸੰਘਰਸ਼ ਕੀਤਾ, ਇਹਨਾਂ ਦੀ ਜਰਨੀ ਕਿੱਦਾਂ ਦੀ ਰਹੀ। ਤਾਂ ਗਗਨਦੀਪ, ਪਹਿਲਾਂ ਤੁਹਾਡਾ VARDHMAN CAREER PLACE ਦੇ ਚੈਨਲ ਦੇ ਉੱਪਰ ਤੁਹਾਡਾ ਸਵਾਗਤ ਹੈ।
Thank you sir.
ਹਾਂਜੀ ਗਗਨ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਸਭ ਤੋਂ ਪਹਿਲਾਂ ਤਾਂ?
ਮੇਰਾ ਨਾਮ ਗਗਨਦੀਪ ਕੌਰ ਹੈ। ਮੈਂ ਵਿਲੇਜ ਚੱਠਾ ਨੇਹਰਾ ਦੀ ਰਹਿਣ ਵਾਲੀ ਹਾਂ। ਜ਼ਿਲ੍ਹਾ ਮੇਰਾ ਸੰਗਰੂਰ ਹੈ।
ਗਗਨ, ਤੁਸੀਂ ਦੋ ਹਜ਼ਾਰ ਤੇਈ ਕਾਂਸਟੇਬਲ ਹੈ ਨਾ, ਜਿਵੇਂ ਕਿ ਐਗਜ਼ਾਮ ਕਲੀਅਰ ਕੀਤਾ ਤਾਂ ਫਾਈਨਲੀ ਸਿਲੈਕਸ਼ਨ ਹੋ ਚੁੱਕੀ ਹੈ।
ਹਾਂਜੀ ਸਰ। ਹਾਂਜੀ। ਹੋ ਗਈ, ਹਾਂ।
ਤਾਂ ਸਭ ਤੋਂ ਪਹਿਲਾਂ ਤੁਹਾਨੂੰ ਕੰਗ੍ਰੈਟਸ। ਫੈਮਿਲੀ ਖੁਸ਼ ਹੈ?
Thank you so sir. ਹਾਂ, ਬਹੁਤ ਜ਼ਿਆਦਾ ਸਰ।
ਫੈਮਿਲੀ ਖੁਸ਼ ਹੈ ਸਾਰੀ? ਤੇ ਹੁਣ ਤੁਹਾਨੂੰ ਜ਼ਿਲ੍ਹਾ ਕਿਹੜਾ ਮਿਲਿਆ?
ਮੋਹਾਲੀ ਜ਼ਿਲ੍ਹਾ ਮਿਲਿਆ ਸਰ।
ਅੱਛਾ, ਮੋਹਾਲੀ ਜ਼ਿਲ੍ਹਾ ਮਿਲਿਆ। ਤਾਂ ਗਗਨ, ਤੁਸੀਂ ਸਟੂਡੈਂਟਸ ਨੂੰ ਇਹ ਦੱਸੋ ਕਿ ਇਹ ਸਾਰਾ ਜਿਹੜਾ ਸੰਘਰਸ਼ ਰਿਹਾ, ਕਿਉਂਕਿ ਦੋ ਹਜ਼ਾਰ ਤੇਈ ਦਾ ਜਿਹੜਾ ਇਹ ਕਾਂਸਟੇਬਲ ਦਾ ਜਿਹੜਾ ਇਹ ਸਿਲੈਕਸ਼ਨ ਦਾ ਜਿਹੜਾ ਇਹ ਸੰਘਰਸ਼ ਸੀਗਾ, ਬਹੁਤ ਜ਼ਿਆਦਾ ਹਾਰਡ ਰਿਹਾ ਸੀ ਦੇਖਿਆ, ਜਿਵੇਂ ਕਿ ਨਾ ਸਟੂਡੈਂਟਸ ਨੇ ਪ੍ਰੋਟੈਸਟ ਵੀ ਕੀਤਾ। ਤਾਂ ਇਹ ਤੁਹਾਡੀ ਜਰਨੀ ਕਿੱਦਾਂ ਰਹੀ? ਕਿ ਤੁਹਾਡਾ ਪਹਿਲਾ ਪੇਪਰ ਹੀ ਪਹਿਲੀ ਵਾਰ ਚ ਕਲੀਅਰ ਹੋਇਆ ਜਾਂ ਇਸ ਤੋਂ ਪਹਿਲਾਂ ਵੀ ਤੁਸੀਂ ਬਹੁਤ ਸਾਰੇ ਐਗਜ਼ਾਮ ਵਗੈਰਾ ਕੋਈ ਦਿੱਤੇ ਨੇ?
ਮੈਂ ਇਸ ਤੋਂ ਪਹਿਲਾਂ ਬਹੁਤ ਜ਼ਿਆਦਾ ਪੇਪਰ ਦਿੱਤੇ ਸੀ, ਪਟਵਾਰੀ, ਸਬ ਇੰਸਪੈਕਟਰ, ਦੋ ਹਜ਼ਾਰ ਇੱਕੀ ਕਾਂਸਟੇਬਲ, ਜਿਹਦੇ ਵਿੱਚ ਮੈਨੂੰ ਸਫਲਤਾ ਨਹੀਂ ਪ੍ਰਾਪਤ ਹੋਈ ਸੀ।
ਹੂੰ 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 ਹੂੰ
ਬਟ ਮੈਂ ਦੋ ਹਜ਼ਾਰ ਤੇਈ ਦਾ ਪੇਪਰ ਦਿੱਤਾ, ਜਿਹਦੇ ਵਿੱਚ ਮੈਂ ਕਾਂਸਟੇਬਲ 'ਚ ਸਿਲੈਕਟ ਹੋਈ। ਵਰਧਮਾਨ ਦੇ ਟੀਚਰਾਂ ਨੇ ਬਹੁਤ ਜ਼ਿਆਦਾ ਸਪੋਰਟ ਦਿੱਤਾ, ਮੇਰੀ ਫੈਮਿਲੀ ਦਾ ਸਪੋਰਟ ਸੀ, ਤਾਂ ਅੱਜ ਮੈਂ ਕਾਂਸਟੇਬਲ ਦੇ ਵਿੱਚ ਸਿਲੈਕਟ ਹੋ ਕੇ ਵਰਧਮਾਨ ਦਾ ਧੰਨਵਾਦ ਕਰਦੀ ਹਾਂ, ਜੋ ਵੀ ਮੈਂ ਅੱਜ ਪੋਸਟ ਤੇ ਹਾਂ।
ਤੇ ਤੁਸੀਂ ਜਿਹੜੀ ਤਿਆਰੀ ਸੀ ਗਗਨ, ਉਹ ਸਿੱਧਾ VARDHMAN CAREER PLACE ਤੋਂ ਹੀ ਕੀਤੀ ਸੀ ਜਾਂ ਇਸ ਤੋਂ ਪਹਿਲਾਂ ਤੁਸੀਂ ਕਿਸੇ ਹੋਰ ਇੰਸਟੀਚਿਊਟ ਤੋਂ ਜਾਂ ਜਾਂ ਪਹਿਲਾਂ ਕਿਸੇ ਤਰੀਕੇ ਨਾਲ ਤੁਸੀਂ ਤਿਆਰੀ ਕਰਦੇ ਸੀਗੇ, ਮਤਲਬ
ਮੈਂ ਦੋ ਹਜ਼ਾਰ ਇੱਕੀ ਦਾ ਪੇਪਰ ਦਿੱਤਾ ਸੀ। ਮੈਂ ਘਰ ਬਹਿ ਕੇ ਸਟੱਡੀ ਕੀਤੀ ਕਿਵੇਂ ਵੀ, ਚਲੋ ਉਹ ਚੀਜ਼ ਨਹੀਂ ਬਣੀ ਜੋ ਮੈਨੂੰ ਵਰਧਮਾਨ ਤੋਂ ਸਿੱਖਣ ਨੂੰ ਮਿਲੀ।
ਘਰ ਬਹਿ ਕੇ ਸਟੱਡੀ ਕਰਦੇ ਸੀ?
ਮੈਂ ਤੋਂ ਇੱਥੇ ਆਈ ਅਕੈਡਮੀ 'ਚ, ਕਿਉਂਕਿ ਅਕੈਡਮੀ ਬਹੁਤ ਜ਼ਰੂਰੀ ਆਪਾਂ ਨੂੰ ਸਟੱਡੀ ਕਰਨ ਲਈ।
ਇੱਥੇ ਆ ਕੇ ਤੁਸੀਂ? ਹਾਂ ਬਿਲਕੁਲ, ਗਾਈਡੈਂਸ। ਹੂੰ
ਮੈਨੂੰ ਬਹੁਤ ਚੀਜ਼ਾਂ ਸਿੱਖਣ ਨੂੰ ਮਿਲੀਆਂ। ਦੋ ਹਜ਼ਾਰ ਇੱਕੀ 'ਚ ਮੈਂ ਅੱਧੇ ਨੰਬਰ ਤੋਂ ਰਹੀ। ਚਲੋ ਮੈਂ ਨੈਕਸਟ ਪੇਪਰ ਦੀ ਤਿਆਰੀ ਕੀਤੀ।
ਹੂੰ
ਪਹਿਲਾਂ ਵੀ ਬਹੁਤ ਦਿੱਤੇ ਪਟਵਾਰੀ ਵਗੈਰਾ ਤੇ ਨਹੀਂ ਕਲੀਅਰ ਹੋਈ। ਮੈਂ ਵਰਧਮਾਨ 'ਚ ਆਈ, ਮੇਰਾ ਕਾਂਸਟੇਬਲ 'ਚ ਸਿਲੈਕਸ਼ਨ ਹੋਈ, ਮੈਂ ਅੱਜ ਸਿਲੈਕਟ ਹੋਈ ਦੋ ਹਜ਼ਾਰ ਤੇਈ ਦੇ ਪੇਪਰ ਵਿੱਚ।
ਹੂੰ
ਤਾਂ ਇੰਸਟੀਚਿਊਟ ਦੇ ਨਾਲ ਨਾਲ ਆਪਾਂ ਨੂੰ ਇੰਸਟੀਚਿਊਟ 'ਚ ਬਹੁਤ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ, ਤਾਂ ਆਪਾਂ ਨੂੰ ਗਾਈਡੈਂਸ ਬਹੁਤ ਜ਼ਰੂਰੀ ਹੈ।
ਤਾਂ ਜਿਵੇਂ ਤੁਸੀਂ ਬਿਲੋਂਗ ਕਰਦੇ ਹੋ ਇੱਥੇ ਸੰਗਰੂਰ ਤੋਂ?
ਹਾਂ, ਸੰਗਰੂਰ ਤੋਂ, ਪਿੰਡ ਚੱਠਾ ਨੇਹਰਾ।
ਸੰਗਰੂਰ ਤੇ ਪਿੰਡ ਤੋਂ? ਓਕੇ, ਠੀਕ ਹੈ। ਤੇ ਉੱਥੇ ਮਤਲਬ ਤੁਹਾਡੀ ਇਕੱਲਿਆਂ ਦੀ ਸਿਲੈਕਸ਼ਨ, ਜਿਵੇਂ ਤੁਹਾਡੇ ਨਾਲ ਹੋਰ ਵੀ ਤੁਹਾਡੇ ਦੋਸਤ ਹੋਣਗੇ ਪਿੰਡ ਦੇ ਵਿੱਚ, ਕਰ ਦੇਖੋ ਜਿਹੜਾ ਮਾਹੌਲ ਹੁੰਦਾ ਹੈ ਹੈਨਾ, ਪਿੰਡਾਂ ਦੀਆਂ ਕੁੜੀਆਂ ਨੂੰ ਬਾਹਰ ਨਿਕਲਣਾ ਹੈਨਾ,
ਸਰ, ਪਿੰਡ 'ਚ ਤਾਂ ਮੈਂ ਇਕੱਲੀ ਕੁੜੀ ਹਾਂ, ਬੁਆਇਜ਼ ਨੇ ਨਾਲ ਦੇ ਪਿੰਡਾਂ 'ਚ ਹੋ ਗਈਆਂ ਨੇ, ਬਟ ਮੇਰੇ ਨਾਲ ਦੇ ਨੇ ਹਰ ਇੱਕ ਕੋਈ ਮੈਨੂੰ ਪੁੱਛ ਰਿਹਾ ਕਿੱਥੋਂ ਸਟੱਡੀ ਕੀਤੀ, ਤਾਂ ਮੈਂ ਵਰਧਮਾਨ ਦਾ ਹੀ ਨੇਮ ਲੈਂਦੀ ਹਾਂ।
ਬॉयਜ਼ ਹੋਏ ਨੇ ਕੁੜੀਆਂ।
ਮੈਂ ਉੱਥੋਂ ਸਟੱਡੀ ਕੀਤੀ, ਤਾਂ ਮੈਂ ਹਰ ਇੱਕ ਨੂੰ ਇਹੀ ਗਾਈਡੈਂਸ ਕਰਦੀ ਹਾਂ ਵੀ ਵਰਧਮਾਨ 'ਚ ਆਓ, ਇੱਕ ਵਾਰ ਜਸਟ ਆ ਕੇ ਦੇਖੋ ਵੀ ਕਿੱਦਾਂ ਦਾ ਮਾਹੌਲ ਹੈ ਇੰਸਟੀਚਿਊਟ 'ਚ ਸਟੱਡੀ ਕਰਨ ਦਾ, ਤਾਂ ਆਪਾਂ ਨੂੰ ਗਾਈਡੈਂਸ ਮਿਲੂਗੀ, ਤਾਂ ਆਪਾਂ ਸਟੱਡੀ ਕਰਾਂਗੇ ਤਾਂ ਐਗਜ਼ਾਮ ਪੱਕਾ ਕਲੀਅਰ ਹੋਊਗਾ। ਵੀ ਵਰਧਮਾਨ 'ਚ ਜ਼ਰੂਰ ਆਓ ਇੱਕ ਵਾਰ।
ਤੇ ਬੱਚਿਆਂ ਨੂੰ ਤੁਸੀਂ ਕੀ ਮਤਲਬ ਜਿਹੜੇ ਦੇਖੋ ਕਈ ਬੱਚਿਆਂ ਦਾ ਜਿਹੜਾ ਸੁਪਨਾ ਹੁੰਦਾ ਹੈ ਨਾ ਕਿ ਸਰਕਾਰੀ ਨੌਕਰੀ ਦਾ, ਸਰਕਾਰੀ ਨੌਕਰੀ 'ਚ ਵੀ ਯੂਨੀਫਾਰਮ ਦਾ ਜਿਹੜਾ ਸੁਪਨਾ, ਇਹ ਜਿਹੜਾ ਪੰਜਾਬ ਪੁਲਿਸ ਦਾ ਜਿਹੜਾ ਸੁਪਨਾ ਹੁੰਦਾ ਨਾ, ਇਹ ਬਹੁਤ ਸਾਰੇ ਸਟੂਡੈਂਟਸ ਦਾ ਹੁੰਦਾ ਕਿ ਪੰਜਾਬ ਪੁਲਿਸ ਦੇ ਵਿੱਚ ਕਰ ਲੱਗੀਏ, ਯੂਨੀਫਾਰਮ ਵਾਲੀ ਡਰੈਸ ਸਾਨੂੰ ਮਿਲੇ।
ਹਾਂ ਸਰ।
ਤਾਂ ਤੁਸੀਂ ਬੱਚਿਆਂ ਨੂੰ ਇਹ ਕੀ ਟਿਪਸ ਦਿਓਗੇ ਕਿ ਕਿਉਂਕਿ ਕਈ ਬੱਚੇ ਦੇਖੋ ਜਿਹੜੇ ਹੁੰਦੇ ਆ ਨਾ ਕਿ ਸਿਰਫ ਇਹ ਸੋਚਦੇ ਨੇ ਕਿ ਇਕੱਲਾ ਪੇਪਰ ਦੇ ਦਿਓ, ਤਿਆਰੀ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਹੈ, ਹੈਨਾ, ਕਿ ਪੇਪਰ ਕੋਈ ਇੰਪੋਰਟੈਂਟ ਨਹੀਂ ਹੁੰਦਾ ਇੰਨਾ, ਜਾਂ ਗਾਈਡੈਂਸ ਲੈਣੀ ਕੋਈ ਇੰਪੋਰਟੈਂਟ ਨਹੀਂ ਹੁੰਦੀ। ਤੁਸੀਂ ਬੱਚਿਆਂ ਨੂੰ ਕੀ ਟਿਪਸ ਦਿਓਗੇ ਕਿ ਕੋਚਿੰਗ ਲੈਣੀ ਜ਼ਰੂਰੀ ਹੈ ਜਾਂ ਨਹੀਂ ਹੈ?
ਕੋਚਿੰਗ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਬਿਨਾਂ ਕੋਚਿੰਗ ਤੋਂ ਪੇਪਰ ਨਹੀਂ ਕਲੀਅਰ ਹੁੰਦਾ, ਕਿਉਂਕਿ ਕੋਚਿੰਗ ਲਵਾਂਗੇ ਤਾਂ ਕੁਛ ਨਾ ਕੁਛ ਟੀਚਰ ਦੱਸਦਾ ਹੈ, ਇਕੱਲੇ ਘਰੇ ਬਹਿ ਕੇ ਕੁਛ ਨਹੀਂ ਬਣਨਾ। ਇੱਕ ਵਾਰ ਕੋਚਿੰਗ ਲਓ, ਪੇਪਰ ਕਲੀਅਰ ਹੋਣਾ ਹੀ ਹੋਣਾ। ਕੋਚਿੰਗ ਤੋਂ ਬਿਨਾਂ ਤਾਂ ਕੁਛ ਹੈ ਹੀ ਨਹੀਂ, ਕਿਉਂਕਿ ਕਿਹੜੇ ਬੁੱਕਸ ਟੀਚਰਾਂ ਨੇ ਪੜ੍ਹਾਉਣਾ ਜਾਂ ਕਲਾਸ ਲਾਉਣਾ, ਉਹ ਘਰ ਬਹਿ ਕੇ ਨਹੀਂ ਮਿਲਣਾ। ਲਾਈਫ ਦੇ ਵਿੱਚ ਕਲਾਸ 'ਚ ਆਉਣਾ ਜ਼ਰੂਰੀ ਹੈ, ਕਿਉਂਕਿ ਸਟੱਡੀ ਆਪਾਂ ਟੈਂਥ ਵਗੈਰਾ ਕੁਛ ਵੀ ਕਰਦਾ ਵੀ ਤਾਂ ਸਕੂਲ ਜਾ ਕੇ ਸਟੱਡੀ ਕਰਕੇ ਤਾਂ ਹੀ ਪਾਸ ਹੋਇਆ। ਤਾਂ ਇੰਸਟੀਚਿਊਟ ਆਓ, ਸਟੱਡੀ ਕਰੋ, ਤਾਂ ਪੇਪਰ ਕਲੀਅਰ ਕਰੋ।
ਤੇ ਟੈਸਟ ਸੀਰੀਜ਼ ਵਗੈਰਾ ਵੀ ਤੁਸੀਂ ਕੀਤੀ ਸੀ?
ਟੈਸਟ ਸਭ ਤੋਂ ਇੰਪੋਰਟੈਂਟ ਨੇ, ਟੈਸਟ ਲਾਉਣੇ ਜ਼ਰੂਰੀ ਨੇ, ਕਿਉਂਕਿ ਬਿਨਾਂ ਟੈਸਟ ਤੋਂ ਕੁਛ ਨਹੀਂ ਹੋਣਾ। ਜੇ ਟੈਸਟ ਦਵਾਂਗੇ ਤਾਂ ਪਤਾ ਲੱਗੂ ਵੀ ਕਿੱਥੇ ਜੇ ਖੜੇ ਆ, ਕਿੰਨਾ ਕੁ ਆਪਣਾ ਸਿਲੇਬਸ ਕਵਰ ਹੋ ਰਿਹਾ, ਕਿੰਨਾ ਕੁ ਨਹੀਂ। ਤਾਂ ਟੈਸਟ ਮੋਸਟਲੀ ਜ਼ਰੂਰੀ ਹੈ ਬਸ।
ਟੈਸਟ ਬਹੁਤ ਇੰਪੋਰਟੈਂਟ ਨੇ, ਹੈ ਨਾ? ਤੇ ਇਸ ਤੋਂ ਇਲਾਵਾ ਵੀ ਹੁਣ ਤੁਸੀਂ ਕੋਈ ਅੱਗੇ ਵੀ ਫਰਦਰ ਕਿਸੇ ਐਗਜ਼ਾਮ ਦੀ?
ਇਸ ਤੋਂ ਬਾਅਦ ਮੈਂ ਸਬ ਇੰਸਪੈਕਟਰ ਐਗਜ਼ਾਮ ਦੀ ਤਿਆਰੀ ਕਰ ਰਹੀ ਹਾਂ, ਉਹ ਵੀ ਵਰਧਮਾਨ ਤੋਂ ਹੀ ਕੋਚਿੰਗ ਲਵਾਂਗੀ।
ਬਹੁਤ ਵੈਰੀ ਗੁੱਡ।
ਤਾਂ ਨੈਕਸਟ ਈਅਰ ਆਪਾਂ ਮਿਲਦੇ ਹਾਂ ਸਬ ਇੰਸਪੈਕਟਰ ਦੀ ਪੋਸਟ।
ਸਬ ਇੰਸਪੈਕਟਰ ਕੇ ਤਾਂ ਬਹੁਤ ਬਹੁਤ ਕੰਗ੍ਰੈਚੁਲੇਸ਼ਨ।